ਸਰ, ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਇਹੀ, ਭਗਵੰਤ ਮਾਨ ਸਾਹਿਬ ਜਦੋਂ ਦੇ ਆਏ ਆ, ਮੈਂ ਤਾਂ ਉਹਨਾਂ ਦੇ ਮੂੰਹ ਚੋਂ ਲਫ਼ਜ਼ ਇਹ ਸੁਣਿਆ ਨਹੀਂ ਵੀ ਮੈਂ ਚਿੱਟੇ ਬਾਰੇ ਕੋਈ ਗੱਲ ਆ। ਹੁਣ ਥੋੜੇ ਦਿਨ ਮੈਂ ਖਬਰ ਸੁਣੀ ਆ, ਜਿਹੜੇ ਵੀ ਕੋਈ ਚਿੱਟੇ ਦੇ ਖਿਲਾਫ ਕੋਈ ਵੀ ਪ੍ਰਾਪਰਟੀ ਆ, ਕੋਈ ਵੀ, ਉਹਨਾਂ ਦੀ ਜ਼ਬਤ ਕੀਤੀ ਜਾਊਗੀ। ਮੈਂ ਇਹੀ ਮਾਨ ਸਾਹਿਬ ਨੂੰ ਕਹਿੰਦਾ ਵੀ ਚਿੱਟਾ ਜੇ ਤਾਂ ਜਨਤਾ ਬਚਾਉਣੀ ਆ, ਇਕੱਲਾ ਇਹ ਨਾ ਕਰੋ, ਪਰ ਚਿੱਟੇ ਤੇ ਪੂਰਾ ਕੰਮ ਦਵਾਇਆ, ਨੱਥ ਠੋਕੋ। ਬੰਦੇ ਪਤਾ ਨਹੀਂ ਜਾਅਲੀ ਆ ਬੰਦੇ, ਉਹਨਾਂ ਨਾਲ ਜਦੋਂ ਜ਼ਮਾਨਤ ਤੇ ਨਹੀਂ ਗਏ ਤਾਂ ਉਹਨਾਂ ਨੇ ਸੰਮਣ ਘੱਲ ਦਿੱਤੇ ਪਰਮਜੀਤ ਨੂੰ। ਉਹ ਸਾਡੇ ਘਰ ਸੰਮਣ ਲੈ ਕੇ ਆਏ ਤੇ ਮੈਂ ਉਹ ਕਹਿੰਦੇ ਜ਼ਮਾਨਤ ਦਿੱਤੀ। ਮੈਂ ਕਿਹਾ ਪਰਮਜੀਤ ਉਹ ਹੈਗੀ ਆ ਜੀ, ਸੰਮਣਾਂ ਦੀ ਕਾਪੀ ਹੈਗੀ ਆ। ਤੇ ਉਹਨਾਂ ਨੂੰ ਮੈਂ ਦੱਸਿਆ ਵੀ ਬੰਦਾ ਸਾਡਾ ਤਾਂ ਬਾਹਰ ਵਾ। ਉਹ ਕਹਿੰਦੇ, ਜਦੋਂ ਮੈਂ ਉਹਨਾਂ ਦੇ ਡਾਕੂਮੈਂਟ ਦੇਖੇ, ਉੱਤੇ ਜਾਅਲੀ ਆਧਾਰ ਕਾਰਡ ਮਾਧੋਪੁਰ।
ਜ਼ਮਾਨਤ ਪਈ ਆ, ਉਹ
ਉਹ ਸਰ ਬਾਹਰ ਦੁਬਈ 'ਚ ਆ ਜੀ।
ਕਿੰਨੇ ਸਾਲਾਂ ਤੋਂ?
ਉਹ 2013 ਦਾ ਗਿਆ ਜੀ। ਉਹਨਾਂ ਦਾ ਮੈਨੂੰ ਕੱਲ ਕੰਟਰੋਲ ਰੂਮ ਤੋਂ ਨੰਬਰ ਲੈ ਕੇ ਥਾਣੇ ਉਹਨੇ ਮੈਨੂੰ ਫੋਨ ਕੀਤਾ ਵੀ ਮਾਧੋਪੁਰ ਬਲਜੀਤ ਸਿੰਘ ਸਨ ਆਫ ਬਰਿੰਦਰ ਸਿੰਘ ਕੋਈ ਹੈ। ਮੈਂ ਕਿਹਾ ਸਰ, ਇਹ ਤਾਂ ਮੇਰਾ ਬ੍ਰਦਰ ਹੀ ਆ। ਕਹਿੰਦੇ ਉਹਨਾਂ ਦੀ ਜ਼ਮਾਨਤ ਦਿੱਤੀ ਆ ਕੋਈ। ਮੈਂ ਕਿਹਾ ਸਰ, ਅਸੀਂ ਤਾਂ ਕਿਸੇ ਜ਼ਮਾਨਤ ਦੇ ਰੌਲੇ 'ਚ ਪਏ ਨਹੀਂ। ਮੈਂ ਉਹਨਾਂ ਨੂੰ ਪਹਿਲਾਂ ਮੈਟਰ ਸਾਰਾ ਦੱਸਿਆ। ਸਰ, 2021 'ਚ ਹੀ ਹੋਈ ਆ ਦੋਨੇ ਜੀ। ਫਿਰ ਸਰਪੰਚ ਸਾਹਿਬ ਵੀ ਗਏ ਗਵਾਹੀ ਦੇਣ ਵੀ ਇਹ ਬੰਦੇ ਸਾਡੇ ਪਿੰਡ ਦੇ ਨਹੀਂ, ਇਹ ਜਾਅਲੀ ਹੋਇਆ ਸਾਰਾ ਕੰਮ। ਕੋਈ ਤਾਂ ਕੋਈ ਬੰਦਾ ਪਿੰਡ ਦਾ ਹੁੰਦਾ ਨਾਲ ਜਿਹੜਾ ਫਰਦਾ ਕਢਾ ਕੇ ਦਿੰਦਾ ਆ। ਪਟਵਾਰੀ ਸਾਹਿਬ ਨੂੰ ਵੀ ਇਹ ਚਾਹੀਦਾ, ਪਟਵਾਰੀ ਸਾਹਿਬ ਨੂੰ ਵੀ, ਵੀ ਇਹ ਫਰਦ ਕਿਸੇ ਦੀ ਆ, ਮੈਂ ਕਿੱਦਾਂ ਕਿਸੇ ਨੂੰ ਕਰਕੇ ਦੇਈ ਜਾਂਦਾ, ਇਹਦੀ ਵੈਲਿਊ ਪਾ ਕੇ ਦੇਈ ਜਾਂਦਾ।
ਕੀ ਨਾਮ ਭਾਜੀ ਆਪਣਾ?
ਮਨਜੀਤ ਸਿੰਘ ਜੀ।
ਇਹ ਕਿਹੜਾ ਪਿੰਡ ਆ?
ਮਾਧੋਪੁਰ ਜੀ।
ਤੁਸੀਂ ਅੱਜ ਪ੍ਰੈਸ ਕਾਨਫਰੰਸ ਕੀਤੀ ਆ, ਕੀ ਹੈ ਮਸਲਾ, ਕੀ ਹੈ ਸਰ?
ਮਸਲਾ ਸਰ ਇਦਾਂ ਜੀ, ਸਰ ਅਸੀਂ ਤਿੰਨ ਬ੍ਰਦਰ ਆ, ਜਿੱਦਾਂ ਸਾਡੇ ਜ਼ਮੀਨ ਜਿਹੜੀ ਸਾਡੇ ਤਿੰਨਾਂ ਭਰਾਵਾਂ ਦੇ ਨਾਂ ਆ ਜੀ, ਤੇ 2010 ਸਾਲ ਹੋ ਗਏ ਮੇਰੇ ਬ੍ਰਦਰ ਨੂੰ ਬਾਹਰ ਗਏ ਨੂੰ, ਪਰਮਜੀਤ ਸਿੰਘ ਨੂੰ। ਸਰ, ਉਹਨਾਂ ਦੇ ਨਾਂ ਦੀ ਪਹਿਲਾਂ 2021 ਚ ਜ਼ਮਾਨਤ ਹੋਈ ਜੀ। ਉਹਨਾਂ ਦੇ ਜਾਅਲੀ ਫਰਦ ਕਢਾ ਕੇ ਨਵੇਂ ਸ਼ਹਿਰ ਕੋਰਟ ਚ ਹੋਈ ਉਹ ਆ, ਜੱਜ ਸਾਹਿਬ ਦੇ ਜ਼ਮਾਨਤ ਦਿੱਤੀ ਆ। ਬੰਦੇ ਪਤਾ ਨਹੀਂ ਜਾਅਲੀ ਆ ਬੰਦੇ, ਉਹਨਾਂ ਨਾਲ ਜਦੋਂ ਜ਼ਮਾਨਤ ਤੇ ਨਹੀਂ ਗਏ ਤਾਂ ਉਹਨਾਂ ਨੇ ਸੰਮਣ ਘੱਲ ਦਿੱਤੇ ਪਰਮਜੀਤ ਨੂੰ। ਉਹ ਸਾਡੇ ਘਰ ਸੰਮਣ ਲੈ ਕੇ ਆਏ ਤੇ ਮੈਂ ਉਹ ਕਹਿੰਦੇ ਜ਼ਮਾਨਤ ਦਿੱਤੀ। ਮੈਂ ਕਿਹਾ ਪਰਮਜੀਤ ਉਹ ਹੈਗੀ ਆ ਜੀ, ਸੰਮਣਾਂ ਦੀ ਕਾਪੀ ਹੈਗੀ ਆ।
ਕਾਪੀ ਹੈ ਤੁਹਾਡੇ ਕੋਲ?
ਤੇ ਉਹਨਾਂ ਨੂੰ ਮੈਂ ਦੱਸਿਆ ਵੀ ਬੰਦਾ ਸਾਡਾ ਤਾਂ ਬਾਹਰ ਵਾ। ਉਹ ਕਹਿੰਦੇ, ਜਦੋਂ ਮੈਂ ਉਹਨਾਂ ਦੇ ਡਾਕੂਮੈਂਟ ਦੇਖੇ, ਉੱਤੇ ਜਾਅਲੀ ਆਧਾਰ ਕਾਰਡ ਮਾਧੋਪੁਰ।
ਵੱਲੋਂ ਜ਼ਮਾਨਤ ਪਈ ਆ, ਉਹ ਬੰਦਾ ਕਿੱਥੇ?
ਉਹ ਸਰ ਬਾਹਰ ਦੁਬਈ 'ਚ ਆ ਜੀ।
ਕਿੰਨੇ ਸਾਲਾਂ ਤੋਂ?
ਉਹ 2013 ਦਾ ਗਿਆ ਜੀ।
ਤੇ ਠੀਕ ਹੈ ਜੀ, ਕੀ ਲੱਗਦਾ ਕਿ ਜ਼ਮਾਨਤ ਤੇ ਕੌਣ ਵਾਰ-ਵਾਰ?
ਜ਼ਮਾਨਤ ਸਾਰੇ ਜਿੱਦਾਂ ਫਰਦ ਫਗਵਾੜਿਓਂ ਕਢਾਈ ਗਈ ਸਾਡੇ ਨਾਂ ਦੀ, 2021 ਚ ਜ਼ਮਾਨਤ ਹੋਈ ਆ, ਜਿਹੜੀ ਨਵੇਂ ਸ਼ਹਿਰ ਹੋਈ ਆ। ਮੈਂ 5/9/23 ਨੂੰ ਜ਼ਮਾਨਤ ਦੇ ਤਰੀਕੇ ਜਾ ਗਿਆ, ਜਦੋਂ ਮੈਨੂੰ ਸੰਮਣ ਆਇਆ, ਜਦ ਮੈਂ ਉੱਥੇ ਆਧਾਰ ਕਾਰਡ ਦੇਖੇ, ਜਾਅਲੀ ਪਰਮਜੀਤ ਦਾ ਆਧਾਰ ਕਾਰਡ ਬਣਾਇਆ, ਜਾਅਲੀ ਲੰਬੜਦਾਰ ਬਣਿਆ ਮਾਧੋਪੁਰ ਦਾ। ਉਹਨਾਂ ਦੇ ਨਾਲ ਫਰਦ ਸਾਡੀ ਆ, ਫਰਦ ਦੇ ਵਿੱਚ ਸਾਡੇ ਨੰਬਰ ਹੀ ਆ।
ਜਿਹੜੇ ਆਧਾਰ ਕਾਰਡ ਤੇ ਲੰਬੜਦਾਰ ਦੇ ਜਿਹੜੇ ਡਾਕੂਮੈਂਟ ਹੈਗੇ, ਉਹਨਾਂ ਦੀ ਫੋਟੋ ਨਹੀਂ ਪਛਾਣੀ ਜਾ ਰਹੀ?
ਉਹਨਾਂ ਦੀ ਫੋਟੋ ਸਰ ਲੱਗੀ, ਉਹ ਸਾਡੀ ਪਛਾਣ 'ਚ ਹੀ ਹੈ ਨਹੀਂ ਬੰਦੇ।
ਕਿਉਂਕਿ ਇਸ ਪਿੰਡ ਦੇ ਨਹੀਂ ਹੈਗੇ।
ਹਾਂਜੀ, ਉਹ ਨਹੀਂ ਹੈ ਸਾਡੇ ਪਿੰਡ, ਕਿਉਂਕਿ ਫਿਰ 9 ਤਰੀਕ ਨੂੰ ਮੈਂ 9/9/2023 ਚ ਮੈਂ ਜੱਜ ਸਾਹਿਬ ਦੇ ਪੇਸ਼ ਹੋਇਆ, ਫਿਰ ਮੈਂ ਦੱਸਿਆ ਸਾਰਾ ਕੁਝ ਵੀ ਇਦਾਂ ਇਦਾਂ, ਇਹ ਸਾਡੀ ਪਛਾਣ 'ਚ ਨਹੀਂ, ਸਾਡਾ ਬ੍ਰਦਰ ਤਾਂ ਬਾਹਰ ਆ, ਵੀ ਇਹ ਜਾਅਲੀ ਸਾਰਾ ਕੁਝ ਹੋਇਆ ਆ। ਫਿਰ ਕੱਲ 2021 ਦੀ ਸੇਮ ਜ਼ਮਾਨਤ ਹੋਈ ਉਹ ਆ 16/8/21 ਨੂੰ ਇਹ ਹੁਸ਼ਿਆਰਪੁਰ ਅਦਾਲਤ ਦੇ ਵਿੱਚ ਹੋਈ ਆ। 22 ਤਰੀਕ 10ਵਾਂ ਮਹੀਨਾ 2021 ਨੂੰ ਜ਼ਮਾਨਤ ਇਹ ਚਿੱਟੇ ਦੇ ਕੇਸ 'ਚ ਹੋਈ ਆ। ਦਸੂਹੇ ਦਾ ਬੰਦਾ ਕੋਈ, ਉਹਨਾਂ ਦਾ ਮੈਨੂੰ ਕੱਲ ਕੰਟਰੋਲ ਰੂਮ ਤੋਂ ਨੰਬਰ ਲੈ ਕੇ ਥਾਣੇ ਉਹਨੇ ਮੈਨੂੰ ਫੋਨ ਕੀਤਾ ਵੀ ਮਾਧੋਪੁਰ ਬਲਜੀਤ ਸਿੰਘ ਸਨ ਆਫ ਬਰਿੰਦਰ ਸਿੰਘ ਕੋਈ ਹੈ। ਮੈਂ ਕਿਹਾ ਸਰ, ਇਹ ਤਾਂ ਮੇਰਾ ਬ੍ਰਦਰ ਹੀ ਆ। ਕਹਿੰਦੇ ਉਹਨਾਂ ਦੀ ਜ਼ਮਾਨਤ ਦਿੱਤੀ ਆ ਕੋਈ। ਮੈਂ ਕਿਹਾ ਸਰ, ਅਸੀਂ ਤਾਂ ਕਿਸੇ ਜ਼ਮਾਨਤ ਦੇ ਰੌਲੇ 'ਚ ਪਏ ਨਹੀਂ। ਮੈਂ ਉਹਨਾਂ ਨੂੰ ਪਹਿਲਾਂ ਮੈਟਰ ਸਾਰਾ ਦੱਸਿਆ।
ਕਿਹੜੇ ਸਾਲ ਚ ਹੋਈ ਸੀ ਜ਼ਮਾਨਤ?
ਸਰ, 2021 'ਚ ਹੀ ਹੋਈ ਆ ਦੋਨੇ ਜੀ।
ਕਿਉਂਕਿ ਹੁਣ ਤਾਂ ਭਗਵੰਤ ਮਾਨ ਸਰਕਾਰ ਦੇ ਕਾਨੂੰਨ ਹੈਗੇ ਕਿ ਆਪਾਂ ਜਿਸ ਏਰੀਆ ਦਾ ਕੇਸ ਹੈਗਾ ਉੱਥੋਂ ਦਾ ਹੀ ਜ਼ਮਾਨਤੀ ਹੋਣਾ ਚਾਹੀਦਾ।
ਸਾਰੇ 2021 ਦੀ ਹੋ ਸਕਦੀ, ਚਲੋ ਹੁਣ ਹੋ ਗਿਆ ਜੀ। ਇਹ 2021 ਦੀ ਜ਼ਮਾਨਤ ਹੋਈ ਆ ਦੋਨੇ। ਇਹ ਜਿਹੜੀ ਬਲਜੀਤ ਸਿੰਘ ਸਨ ਆਫ ਬਰਿੰਦਰ ਸਿੰਘ, ਇਹ ਮੇਰਾ ਛੋਟਾ ਬ੍ਰਦਰ ਆ ਮੇਰਾ, ਉਹਨਾਂ ਦੇ ਨਾਂ ਦੀ ਹੁਸ਼ਿਆਰਪੁਰ ਹੋਈ ਆ ਜੀ। ਇਹ ਜਾਅਲੀ ਸਰ ਸਾਰਾ ਕੁਝ ਹੋਇਆ ਆ।
ਕੁੱਲ ਕਿੰਨੀਆਂ ਜ਼ਮਾਨਤਾਂ ਹੋਈਆਂ?
ਕੁੱਲ ਦੋ ਜ਼ਮਾਨਤਾਂ ਹੋਈ ਆ ਜੀ ਸਾਡੀ ਫਰਦ ਦੇ ਉੱਤੇ। ਇੱਕ ਸਾਡੇ ਚਹੇੜੂ ਦੇ ਬੰਦੇ ਆ ਮਾਧੋਪੁਰ ਜ਼ਮੀਨ, ਉਹਨਾਂ ਦਾ ਪੋਤਾ ਆ ਥੱਲੇ 18 ਸਾਲ ਦਾ ਮਿਣੀ ਆ, ਉਹਦੀ ਜ਼ਮਾਨਤ ਹੋਈ ਆ ਗੁਰਦਾਸਪੁਰ, ਉਹ ਵਿਚਾਰੇ ਉੱਥੇ ਤਰੀਕੇ ਜਾਂਦੇ ਆ।
ਜਦੋਂ ਜੱਜ ਸਾਹਿਬਾਂ ਨੇ ਮੂਹਰੇ ਸਾਰੀ ਗੱਲ ਦੱਸੀ ਸੀ ਕਿ ਅਸੀਂ ਜ਼ਮਾਨਤ ਨਹੀਂ ਪਾਈ ਹੈਗੀ, ਤਾਂ ਉਦੋਂ ਉਹਨਾਂ ਦਾ ਕੀ ਕਹਿਣਾ ਸੀ?
ਸਰ, ਉਹਨੀ ਫਿਰ ਉੱਥੇ ਕੇਸ ਉਹਨੇ ਸਾਡੇ ਪਿੰਡ ਦੇ ਸਰਪੰਚ ਦੇ ਵੈਰੀਫਾਈ ਕਰਨੇ ਨੂੰ ਸੱਦਿਆ ਸੀ, ਉਹ ਵੀ ਤਰੀਕੇ ਜਾ ਕੇ ਉਹਨਾਂ ਤੋਂ ਵੀ ਪੁੱਛਿਆ ਵੀ ਸ਼ਾਇਦ ਇਹ ਬੰਦੇ ਝੂਠ ਬੋਲ ਸਕਦੇ ਆ। ਫਿਰ ਸਰਪੰਚ ਸਾਹਿਬ ਵੀ ਗਏ ਗਵਾਹੀ ਦੇਣ ਵੀ ਇਹ ਬੰਦੇ ਸਾਡੇ ਪਿੰਡ ਦੇ ਨਹੀਂ, ਇਹ ਜਾਅਲੀ ਹੋਇਆ ਸਾਰਾ ਕੰਮ। ਸਰ, ਹੁਣ ਹੁਸ਼ਿਆਰਪੁਰ ਦੇ ਵਿੱਚ ਬਲਜੀਤ ਸਿੰਘ ਦੇ ਨਾਂ ਦੀ, ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਵੀ ਫਰਦ ਕਢਾਉਂਦਾ, ਇਹ ਫਗਵਾੜੇ ਚੋਂ ਫਰਦ ਨਿਕਲਦੀ, ਪਟਵਾਰੀ ਉਹਨੂੰ ਕਰਦਾ, ਉਹਦੀ ਬਿੱਲ ਜੂ ਪਾਉਂਦਾ, ਇਹ ਫਰਦ ਨਿਕਲ ਕੇ ਜਾਂਦੀ। ਕੋਈ ਨਹੀਂ ਕੋਈ ਤਾਂ ਬੰਦਾ ਕੋਈ ਹੈਗਾ ਜਿਹਨੂੰ ਸਾਡੇ ਨਾਂ ਦਾ ਪਤਾ ਆ, ਸਾਡੇ ਪਿੰਡ ਦਾ ਵੀ ਕੋਈ ਬੰਦਾ ਵਿੱਚ ਹੋ ਸਕਦਾ ਜਿਹੜਾ ਇਸ ਫਰਦ ਕਢਾਉਂਦਾ, ਨਹੀਂ ਤਾਂ ਫਰਦ ਤਾਂ ਕੋਈ ਵੀ ਲੈ ਸਕਦਾ। ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਕੋਈ ਫਰਦ ਲੈਣ ਜਾਂਦਾ, ਪਹਿਲੀ ਗੱਲ ਤਾਂ ਜਿਹਦੀ ਫਰਦ ਹੈਗੀ ਉਹੀ ਬੰਦਾ ਲਵੇ। ਜੇ ਬਾਈ ਚਾਂਸ ਕੋਈ ਉਹਦਾ ਬੰਦਾ ਕੋਈ ਬਾਹਰ ਵੀ ਗਿਆ, ਉਹਦੀ ਫਰਦ ਕਿਵੇਂ ਲੈਣੀ? ਉਹਦਾ ਆਧਾਰ ਕਾਰਡ ਲੈ ਕੇ ਉਹਦੀ ਕੋਈ ਵੀ ਤਰੀਕ ਪਾਓ, ਉਹਦੇ ਉੱਤੇ ਜਿਹੜੀ ਫਰਦ ਦਾ ਕੋਈ ਨੰਬਰ ਇਦਾਂ ਦਾ ਪਾਓ ਜਿਹੜਾ ਆਧਾਰ ਕਾਰਡ ਦੇ ਉੱਤੇ ਲਿਖਿਆ ਹੋਵੇ ਵੀ ਇਸ ਨਾਂ ਦੀ ਫਰਦ ਕੌਣ ਲੈ ਕੇ ਗਿਆ। ਹੁਣ ਮੈਂ ਜਾ ਕੇ ਉੱਥੇ ਪੁੱਛਿਆ, ਉਹ ਕਹਿੰਦੇ ਫਰਦ ਤਾਂ ਕੋਈ ਵੀ ਲਿਜਾ ਸਕਦਾ, ਪਰ ਸਾਡੇ ਨਾਲ ਤਾਂ ਧੋਖਾਧੜੀ ਹੋਈ ਜਾਂਦੀ, ਅਸੀਂ ਮੁਫਤ ਦੇ ਤਰੀਕਾਂ ਤੇ ਜਾਂਦੇ।
ਜੀ। ਤੁਹਾਨੂੰ ਜਿਵੇਂ ਤੁਸੀਂ ਹੁਣੇ ਦੱਸਿਆ ਕਿ ਪਿੰਡ ਦੀ ਗੱਲ ਕੀ ਕਰੀਏ ਜੇ ਕਿ ਮਾਧੋਪੁਰ ਦੀ, ਤਾਂ ਕੋਈ ਸ਼ੱਕ ਵਗੈਰਾ ਹੈ ਕਿਸੇ ਤੇ ਵੀ ਕੌਣ?
ਸ਼ੱਕ ਸਰ ਦੇਖੋ, ਮੈਂ ਇਦਾਂ ਨਹੀਂ ਕਹਿ ਸਕਦਾ, ਮੈਂ ਤਾਂ ਉੱਥੇ ਜਾ ਕੇ ਕੇਸ ਕਰੂੰਗਾ ਅਦਾਲਤ ਦੇ ਵਿੱਚ ਕੋਈ ਵੀ, ਇਸ ਬਾਰੇ ਵੀ ਸਾਨੂੰ ਜਾਣਕਾਰੀ ਪੂਰੀ ਦਿੱਤੀ ਜਾਵੇ। ਕੋਈ ਨਾ ਕੋਈ ਤਾਂ ਸਰ ਬੰਦਾ ਹੈਗਾ ਹੀ ਆ, ਮੈਨੂੰ ਤੁਹਾਡੇ ਪਿੰਡ ਦਾ ਨਹੀਂ ਪਤਾ।
ਜੀ।
ਕੋਈ ਤਾਂ ਕੋਈ ਬੰਦਾ ਪਿੰਡ ਦਾ ਹੁੰਦਾ ਨਾਲ ਜਿਹੜਾ ਫਰਦਾ ਕਢਾ ਕੇ ਦਿੰਦਾ ਆ। ਪਟਵਾਰੀ ਸਾਹਿਬ ਨੂੰ ਵੀ ਇਹ ਚਾਹੀਦਾ, ਪਟਵਾਰੀ ਸਾਹਿਬ ਨੂੰ ਵੀ, ਵੀ ਇਹ ਫਰਦ ਕਿਸੇ ਦੀ ਆ, ਮੈਂ ਕਿੱਦਾਂ ਕਿਸੇ ਨੂੰ ਕਰਕੇ ਦੇਈ ਜਾਂਦਾ, ਇਹਦੀ ਬਿੱਲ ਜੂ ਪਾ ਕੇ ਦੇਈ ਜਾਂਦਾ। ਮੈਂ ਹੁਣ ਕੱਲ ਤਹਿਸੀਲਦਾਰ ਸਾਹਿਬ ਦੇ ਮੈਂ ਪੇਸ਼ ਹੋਇਆ ਸੀਗਾ, ਮੈਂ ਉਹਨਾਂ ਨੂੰ ਚਿੱਠੀ ਦੇ ਦਿੱਤੀ ਲਿਖਾ ਕੇ ਵੀ ਮੇਰੀ ਫਰਦ ਸਾਡੇ ਤਿੰਨਾਂ ਬ੍ਰਦਰਾਂ ਤੋਂ ਛੁੱਟ ਕੋਈ ਵੀ ਫਰਦ ਦਿੱਤੀ ਨਾ ਜਾਵੇ ਕਿਸੇ ਨੂੰ ਵੀ। ਅਸੀਂ ਲੈਣ ਆਵਾਂਗੇ ਖੁਦ, ਸਾਡਾ ਵੀ ਭਾਵੇਂ ਆਧਾਰ ਕਾਰਡ ਨਾਲ ਲੈਣ ਵੀ ਅਸੀਂ ਫਰਦ ਆਹ ਤਰੀਕ ਨੂੰ ਲਈ ਆ।
ਦੋਵੇਂ ਬ੍ਰਦਰ ਤੁਹਾਡੇ ਬਾਹਰ?
ਨਹੀਂ ਸਰ, ਮੇਰਾ ਛੋਟਾ ਬ੍ਰਦਰ ਬਾਹਰ ਆ, ਜਿਹੜਾ ਸਭ ਤੋਂ ਛੋਟਾ ਇੱਥੇ ਆ।
ਜਿਸ ਨਾਮ ਦੀ ਜ਼ਮਾਨਤ ਪਈ ਉਹ ਬਾਹਰ ਆ?
ਹਾਂਜੀ, ਇੱਕ ਬਾਹਰ ਆ, ਇੱਕ ਇੱਥੇ ਆ।
ਕਿਹੜੇ ਸਾਲ 'ਚ ਬਾਹਰ ਗਿਆ ਸੀ?
ਉਹ ਸਰ 2013 ਚ ਗਿਆ ਸੀ ਬਾਹਰ, ਪਰਮਜੀਤ ਸਿੰਘ। ਤੇ ਬਲਜੀਤ ਸਿੰਘ ਜਿਹੜਾ ਇੱਥੇ ਹੀ ਆ ਮੇਰੇ ਕੋਲ ਜੀ।
ਜ਼ਮਾਨਤ ਪਾਈ ਜਾਂਦੀ ਹੈ?
ਹਾਂਜੀ।
ਜ਼ਮਾਨਤ ਉਹਦੇ ਵੱਲੋਂ ਹੀ ਪਾਈ ਜਾਂਦੀ ਹੈ?
ਜਿਹੜੀ ਨਵੇਂ ਸ਼ਹਿਰ ਸਰ ਜ਼ਮਾਨਤ ਦੇ ਤਰੀਕੇ ਮੈਂ ਗਿਆ ਸੀ, ਉਹ ਉਹਦੇ ਵੱਲੋਂ ਆ। ਜਿਹੜੀ ਹੁਸ਼ਿਆਰਪੁਰ ਅਦਾਲਤ ਦੇ ਵਿੱਚ ਉਹ ਬਲਜੀਤ ਸਿੰਘ ਤੋਂ ਆ, ਛੋਟਾ ਬ੍ਰਦਰ ਸਾਡਾ।
ਕਿਤੇ ਇਦਾਂ ਤਾਂ ਨਹੀਂ ਕਿ ਤੁਹਾਨੂੰ ਕਿਸੇ ਵੱਡੇ ਜਿਹੜੇ ਆ, ਕਿਸੇ ਸਾਜ਼ਿਸ਼ ਵਿੱਚ ਫਸਾਉਣ ਦੇ ਲਈ ਕੋਈ ਏਜੰਡਾ ਤੈਅ ਕੀਤਾ ਜਾ ਰਿਹਾ?
ਸਰ ਦੇਖੋ, ਦੇਖੋ ਸਰ, ਇਹ ਵੀ ਹੋ ਸਕਦਾ।
ਤੁਹਾਡੇ ਕਿਸੇ ਐਂਟੀ ਪਾਰਟੀ ਵੱਲੋਂ?
ਮੈਂ ਦੇਖੋ ਕੋਈ ਵੀ ਮੁੱਦਾ ਹੈ ਪਿੰਡ ਦਾ, ਮੈਂ ਪੰਚਾਇਤ ਮੈਂਬਰ ਸੀ, ਜਿੱਦਾਂ ਕੋਈ ਵੀ ਗੱਲਬਾਤ ਆ, ਮੈਂ ਚਿੱਟੇ ਦੇ ਖਿਲਾਫ ਬਹੁਤ ਆ। ਇਹ ਜਿੰਨੀਆਂ ਜ਼ਮਾਨਤਾਂ ਹੋਈ ਆ ਵੀ ਚਿੱਟੇ ਦੇ ਖਿਲਾਫ ਹੀ ਆ।
ਜੀ।
ਕੀ ਪਤਾ ਵੀ ਇਹਦੇ ਪਾਸੇ ਕੋਈ ਰੰਜਿਸ਼ ਹੋਵੇ ਕਿਸੇ ਦੀ ਵੀ ਇਹ ਚਿੱਟੇ ਦਾ ਵਿਰੋਧ ਕਰਦਾ, ਇੱਕ ਪਾਸੇ ਇਹਨੂੰ ਮੈਂ ਦੂਏ ਤਰ੍ਹਾਂ ਅਦਾਲਤ 'ਚ ਫਸਾਵਾਂ ਵੀ ਚਿੱਟੇ ਦੀ ਜ਼ਮਾਨਤ ਕਰਾਉਂਦਾ। ਪਰ ਸਾਨੂੰ ਤਾਂ ਇਹ ਪਤਾ ਨਹੀਂ, ਮੈਨੂੰ ਤਾਂ ਕੱਲ ਫੋਨ ਆਇਆ ਕੰਟਰੋਲ ਰੂਮ ਤੋਂ।
ਜਿਨ੍ਹਾਂ ਦੀ ਜ਼ਮਾਨਤ ਹੋਈ, ਤੁਸੀਂ ਕਦੀ ਇਹਨਾਂ ਦੀ ਕੋਈ ਜਾਣ ਪਛਾਣ ਜਾਂ?
ਸਰ, ਮੈਨੂੰ ਤਾਂ ਪਤਾ ਹੀ ਨਹੀਂ ਬੰਦੇ ਕੌਣ ਆ, ਸਾਨੂੰ ਤਾਂ ਪਤਾ ਨਹੀਂ ਸੀ ਲੱਗਣਾ 2021 ਦੀ ਹੋਈ ਆ, ਨਾ ਕੱਲ ਫੋਨ ਆਉਂਦਾ ਮੈਨੂੰ, ਨਾ ਮੈਨੂੰ ਪਤਾ ਲੱਗਦਾ ਇਸ ਕਰਕੇ।
ਇਦਾਂ ਦਾ ਕੋਈ ਮਾਮਲਾ ਇਸ ਪਿੰਡ ਵਿੱਚ ਪਹਿਲਾਂ ਵੀ ਹੋਇਆ?
ਸਰ, ਪਹਿਲਾਂ ਹੁਣ ਇੱਕ ਤਾਂ ਝੇੜੂ ਦੇ ਬੰਦੇ ਆ, ਸਾਡੇ ਪਿੰਡ ਜ਼ਮੀਨ ਆ, ਉਹਨਾਂ ਦਾ ਪੋਤਾ ਇੰਗਲੈਂਡ ਗਿਆ ਆ, ਹਲੇ 18 ਸਾਲਾਂ ਦਾ ਹੋਇਆ ਨਹੀਂ, ਉਹਨਾਂ ਦੀ ਨਵੇਂ ਸ਼ਹਿਰ ਜ਼ਮਾਨਤ ਹੋਈ ਓ ਆ।
ਅੱਛਾ।
ਉਹ ਅਦਾਲਤ 'ਚ ਵਿਚਾਰੇ ਧੱਕੇ ਖਾਂਦੇ, ਵਿਚਾਰਾ ਸਿਆਣਾ ਉਹਨਾਂ ਦਾ ਬਾਬਾ। ਫੇਰ ਸਾਡੀ ਹੋ ਗਈ ਇਹ, ਸੇਮ ਹੀ ਸਾਡੇ ਨੰਬਰ ਆ, ਸਾਰਾ ਕੁਝ ਫਰਦ ਦੇ ਵਿੱਚ ਇੱਕੋ ਹੀ ਫਰਦ ਆ ਸਾਰੀ ਬੋਲਦੀ। ਇੱਕ ਮਹਿੰਦਰ ਸਿੰਘ ਆ ਸਾਡੇ ਪਿੰਡ ਦਾ, ਉਹਨਾਂ ਦੇ ਨਾਂ ਦੀ ਜ਼ਮਾਨਤ ਹੋਈ ਓ ਆ ਹੁਸ਼ਿਆਰਪੁਰ ਹੀ। ਇਹ ਜਿੰਨੇ ਵੀ ਸਰ ਜਾਅਲੀ ਕੰਮ ਹੁੰਦੇ ਆ, ਸਾਡੀਆਂ ਜ਼ਮਾਨਤਾਂ ਕਢਾ ਤੇ। ਪ੍ਰਸ਼ਾਸਨ ਨੂੰ ਅਸੀਂ ਇਹੀ ਕਹਿੰਦੇ ਆ ਵੀ ਕੋਈ ਵੀ ਕਾਰਵਾਈ ਆ ਜਿਹੜੀ ਇਹਨਾਂ ਤੇ ਕੀਤੀ ਜਾਵੇ, ਸਾਡੇ ਤੇ ਕੱਲ੍ਹ ਨੂੰ ਓਬਜੈਕਸ਼ਨ ਨਾ ਕੋਈ ਵੀ ਆਵੇ।
ਤੁਸੀਂ ਇਸ ਬਾਬਤ ਕੋਈ ਲਿਖਤੀ ਸ਼ਿਕਾਇਤ ਕੀਤੀ ਕਿਤੇ?
ਸਰ, ਮੈਂ ਤਹਿਸੀਲਦਾਰ ਸਾਹਿਬ ਨੂੰ ਦਿੱਤੀ ਆ, ਜਿਹਦੇ ਮੈਟਰ ਇਹ ਆਉਂਦਾ ਪਿਆ ਅੰਦਰ।
ਕਾਪੀ ਦਿਖਾਓਗੇ ਦਰਖਾਸਤ?
ਹਾਂਜੀ ਸਰ, ਆਹ ਦੇਖ ਲਓ, ਮੈਂ ਤਹਿਸੀਲਦਾਰ ਸਾਹਿਬ ਨੂੰ।
ਵਿੱਚ ਕੀ ਲਿਖਿਆ ਹੋਇਆ?
ਇਹਦੇ ਵਿੱਚ ਸਰ ਲਿਖਿਆ ਹੈ ਵੀ ਮੇਰੇ ਨਾਂ ਦੀ, ਜੋ ਮੇਰਾ ਨਾਂ ਪਤਾ ਸਾਰਾ ਕੁਝ ਪਿੰਡ ਤੇ ਮਾਧੋਪੁਰ ਦੇ ਜੋ ਅਸੀਂ ਤਿੰਨ ਬ੍ਰਦਰ ਆ, ਵੀ ਸਾਡੀ ਜ਼ਮਾਨਤ ਜਿਹੜੀ ਫਰਦ ਵਾ ਕਿਸੇ ਨੂੰ ਦਿੱਤੀ ਨਾ ਜਾਵੇ, ਸਭ ਤੋਂ ਛੁੱਟ।
ਕਦੋਂ ਦਿੱਤੀ ਦਰਖਾਸਤ?
ਇਹ ਸਰ ਮੈਂ ਕੱਲ ਦਿੱਤੀ 3/7/24।
ਜੀ।
ਮੈਂ ਇਹੀ ਤਹਿਸੀਲਦਾਰ ਸਾਹਿਬ ਉਹਨਾਂ ਨੇ ਮਾਰਕ ਕਰਕੇ ਪਟਵਾਰਖਾਨੇ ਨੂੰ ਕਰਤੀ ਆ ਵੀ ਉੱਥੇ ਪਟਵਾਰਖਾਨੇ ਦਿਓ।
ਤਹਿਸੀਲਦਾਰ ਸਾਹਿਬ ਦਾ ਕੀ ਕਹਿਣਾ ਸੀ?
ਮੈਂ ਖੁਦ ਬਾਏ ਹੈਂਡ ਦੇ ਕੇ ਆਇਆ ਪਟਵਾਰਖਾਨੇ।
ਕੀ ਲੱਗਦਾ ਹੈ ਕਿ ਜਦ ਦੀ ਇਹ ਭਗਵੰਤ ਮਾਨ ਸਰਕਾਰ ਆਈ ਹੈ, ਬੜੇ ਦਾਅਵੇ ਤੇ ਵਾਅਦੇ ਕੀਤੇ ਗਏ ਸੀਗੇ ਕਿ ਕਰਪਸ਼ਨ ਜਿਹੜੀ ਖਤਮ ਕੀਤੀ ਜਾਊਗੀ, ਚਿੱਟਾ ਖਤਮ ਕੀਤਾ ਜਾਊਗਾ ਜਾਂ ਹੋਰ ਤਰ੍ਹਾਂ ਦੇ ਅਪਰਾਧ ਹੈਗੇ,
ਸਰ, ਮੈਂ ਤਾਂ ਭਗਵੰਤ ਮਾਨ ਸਾਹਿਬ ਨੂੰ ਇਹੀ, ਭਗਵੰਤ ਮਾਨ ਸਾਹਿਬ ਜਦੋਂ ਦੇ ਆਏ ਆ, ਮੈਂ ਤਾਂ ਉਹਨਾਂ ਦੇ ਮੂੰਹ ਚੋਂ ਲਫ਼ਜ਼ ਇਹ ਸੁਣਿਆ ਨਹੀਂ ਵੀ ਮੈਂ ਚਿੱਟੇ ਬਾਰੇ ਕੋਈ ਗੱਲ ਆ। ਹੁਣ ਥੋੜੇ ਦਿਨ ਮੈਂ ਖਬਰ ਸੁਣੀ ਆ, ਜਿਹੜੇ ਵੀ ਕੋਈ ਚਿੱਟੇ ਦੇ ਖਿਲਾਫ ਕੋਈ ਵੀ ਪ੍ਰਾਪਰਟੀ ਆ ਕੋਈ ਵੀ, ਉਹਨਾਂ ਦੀ ਜ਼ਬਤ ਕੀਤੀ ਜਾਊਗੀ। ਮੈਂ ਇਹੀ ਮਾਨ ਸਾਹਿਬ ਨੂੰ ਕਹਿੰਦਾ ਵੀ ਚਿੱਟਾ ਜੇ ਤਾਂ ਜਨਤਾ ਬਚਾਉਣੀ ਆ, ਇਕੱਲਾ ਇਹ ਨਾ ਕਰੋ, ਪਰ ਚਿੱਟੇ ਤੇ ਪੂਰਾ ਕੰਮ ਦਵਾਇਆ, ਨੱਥ ਸੁੱਟੋ। ਮੈਂ ਇੱਕ ਗੱਲ ਹੋਰ ਸਰ ਕਰਨੀ ਚਾਹੁੰਦਾ, ਜਿਹਦੇ ਜ਼ਮਾਨਤ ਜੇ ਕੋਈ ਕਰਾਉਂਦਾ ਵੀ ਆ ਨਾ, ਜਿੱਦਾਂ ਮੰਨ ਲਓ ਮੇਰੇ ਨਾਂ ਦੀ ਫਰਦ ਵਾ, ਮੈਂ ਜ਼ਮਾਨਤ ਕਰਾਉਂਦਾ ਆ, ਜੇ ਮੈਂ ਫਰਦ ਉੱਥੇ ਜਾ ਕੇ ਦੇ ਕੇ ਵੀ ਆਇਆ ਜ਼ਮਾਨਤ ਕਰਾਉਣੀ, ਤੇ ਉਹਦੀ ਵੈਰੀਫਾਈ ਪੰਜਾਬ ਪੁਲਿਸ ਵਾਲਿਆਂ ਨੂੰ ਕਰਨੀ ਚਾਹੀਦੀ, ਘਰ ਬਕਾਇਦਾ ਆ ਕੇ ਆਉਣਾ ਚਾਹੀਦਾ, ਲੰਬੜਦਾਰ ਜਾਂ ਸਰਪੰਚ ਦੀ ਮੋਹਰ ਲਾ ਕੇ ਲਿਜਾਣੀ ਚਾਹੀਦੀ ਵੀ ਵਾਕਈ ਮਨਜੀਤ ਸਿੰਘ ਜ਼ਮਾਨਤ ਕਿਸੇ ਦੀ ਦੇਣ ਲੱਗਾ ਆ। ਉਹਦੇ ਵਿੱਚ ਇਹ ਫਾਇਦਾ ਕਿਸੇ ਦੀ ਧੋਖਾਧੜੀ ਹੋਣ ਲੱਗਦੀ, ਮੰਨ ਲਓ ਮੇਰੇ ਭਰਾ ਨਾਲ ਇੱਦਾਂ ਹੋਈ ਆ ਤੇ ਮੇਰੇ ਭਰਾ ਨੂੰ ਪਤਾ ਲੱਗ ਜਾਊਗਾ ਵੀ ਮੈਂ ਜ਼ਮਾਨਤ ਕਿਸੇ ਦੀ ਦਿੱਤੀ ਆ ਕਿ ਨਹੀਂ ਦਿੱਤੀ ਆ।
ਮਨਜੀਤ ਸਿੰਘ ਜੀ, ਇੱਕ ਗੱਲ ਦੱਸੋ ਕਿ ਜਿਵੇਂ ਅਸੀਂ ਦੇਖਿਆ ਸੀ ਕਚਹਿਰੀਆਂ ਵਿੱਚ ਵੀ ਨਾ, ਕਾਫੀ ਹੁੰਦੇ 15-15 ਹਜ਼ਾਰ ਰੁਪਇਆ, 20-20 ਹਜ਼ਾਰ ਰੁਪਇਆ ਮੰਗਦੇ ਜ਼ਮਾਨਤ ਪਾਉਣ ਦਾ।
ਹਾਂਜੀ।
ਜਿਹੜੇ ਕਿ ਵਿਕਾਊ ਜ਼ਮਾਨਤੀ ਹੈਗੇ ਆ।
ਹਾਂਜੀ ਸਰ।
ਕੀ ਲੱਗਦਾ ਹੈ ਕਿ ਉਹਨਾਂ ਦੇ ਵਿੱਚੋਂ ਹੀ ਕੋਈ ਏਦਾਂ ਦਾ ਸ਼ਖਸ ਹੋ ਸਕਦਾ ਕਿ ਜਿਹੜਾ ਤੁਹਾਡਾ ਡਾਕੂਮੈਂਟ ਯੂਜ਼ ਕਰ ਰਿਹਾ?
50-50 ਹਜ਼ਾਰ ਲੈ ਕੇ ਜ਼ਮਾਨਤਾਂ ਕਰਾਉਂਦੇ ਆ, ਸਾਡੇ ਪਿੰਡ ਹੋਈ ਆ ਏਦਾਂ, ਜਿਹਨਾਂ ਵਿਚਾਰਿਆਂ ਦੀ ਹਿੰਮਤ ਨਹੀਂ ਕਿਸੇ ਦੀ ਜ਼ਮਾਨਤ ਕਰਾਉਣ ਨੂੰ, ਪੈਸੇ ਲੈ ਕੇ ਜ਼ਮਾਨਤ ਕਰਾਉਂਦੇ ਆ। ਇਹੀ ਕੰਮ ਏਦਾਂ ਹੋਇਆ ਆ, ਫਰਦ ਕਢਾ ਲਈ, ਜਾਅਲੀ ਆਧਾਰ ਕਾਰਡ, ਹੁਣ ਮੰਨ ਲਓ 50,000 ਰੁਪਈਆ ਜ਼ਮਾਨਤ ਦਾ ਲੈ ਲਿਆ ਕਰਾਉਂਦਾ, ਜੇ 5000 ਆਧਾਰ ਕਾਰਡ ਬਣਾਉਣ ਵਾਲੇ ਨੂੰ ਦੇ ਦਿੱਤਾ, ਤਾਂ ਉਹਨੂੰ ਕੀ ਮਾੜਾ, ਫਰਦ ਉਹਦੀ ਬਣਾ ਕੇ ਲਾ ਦੇਣੀ।
ਹੁਣ ਮੌਜੂਦਾ ਸਰਕਾਰਾਂ ਦਾ ਕਹਿਣਾ ਸੀ ਕਿ ਇੱਕ ਬੰਦਾ ਸਿਰਫ ਇੱਕ ਵਾਰੀ ਹੀ ਜ਼ਮਾਨਤ ਪਾ ਸਕਦਾ, ਜਾਂ ਜੇਕਰ ਫਰਦ ਦੀ ਕੋਈ ਲਿਮਟ ਬਣੀ ਜਾਂ ਲੋਨ ਲਿਆ ਹੈ ਤਾਂ ਬੰਦਾ ਜ਼ਮਾਨਤ ਨਹੀਂ ਪਾ ਸਕਦਾ। ਫਿਰ ਇਹ ਕਿਹੜੇ ਕਾਰਨ ਹੈਗੇ, ਇਹ ਕਿਹੜਾ ਸਿਸਟਮ, ਕਿਹੜੇ ਕਿਹੜੇ ਹੱਥਕੰਡੇ ਅਪਣਾ ਲੈਂਦੇ ਆ ਇਹ ਬੰਦੇ ਕਿ ਇੱਕ ਬੰਦਾ ਹੀ ਕਿੰਨੇ ਕਿੰਨੇ ਬੰਦੇ ਦੀ ਜ਼ਮਾਨਤਾਂ ਪਾ ਦਿੰਦਾ?
ਸਰ, ਚੱਕਰ ਪਤਾ ਕੀ ਆ, ਜਿਹਦੇ ਨਾਂ ਦੀ, ਜੇ ਤਾਂ ਮੰਨ ਲਓ ਮੇਰਾ ਇੱਕ ਖੇਤ ਵਾ, ਉਹ ਤੇ ਲਿਮਟ ਬਣੀ ਆ, ਉਹ ਤੇ ਜ਼ਮਾਨਤ ਨਹੀਂ ਹੋਣੀ। ਤੇ ਜੇ ਮੇਰੇ ਹੈਗੇ 15 ਖੇਤ ਆ, ਉਹਦੇ ਵਿੱਚੋਂ ਜਿਹੜੀ ਰਜਿਸਟਰੀ ਬੈਂਕ ਦੇ ਨਾਂ ਹੋਈ ਆ, ਲਿਮਟ ਬਣੀ ਆ, ਉਹ ਤੇ ਨਹੀਂ ਹੋਣੀ ਜ਼ਮਾਨਤ। ਦੂਸਰੇ ਜਿਹੜੇ ਬਾਕੀ ਖੇਤ ਆ, ਉਹ ਤੇ ਹੋ ਜਾਣੀ ਜ਼ਮਾਨਤ।
ਜੀ ਜੀ ਜੀ
ਹਾਂਜੀ, ਇਦਾਂ ਹੁੰਦੀ ਆ। ਜਿਹਦਾ ਤਾਂ ਇੱਕ ਖੇਤ ਆ, ਉਹਦੇ ਤਾਂ ਲੱਗ ਜਾਣੀ ਵੀ ਨਹੀਂ ਹੋਣੀ ਨਹੀਂ, ਅਦਾਲਤ ਨੇ ਜ਼ਮਾਨਤ ਦੇਣੀ ਨਹੀਂ ਵੀ ਇੱਥੇ ਤਾਂ ਪਹਿਲਾਂ ਹੀ ਲਾਉਣਾ ਹਾਂਜੀ ਹਾਂਜੀ ਤੇ ਜੇ ਮੇਰੇ ਹੈਗੇ 15 ਖੇਤ ਆ, 15 ਦੇ ਵਿੱਚੋਂ ਇੱਕ ਖੇਤ ਕੱਢ ਦੋ, ਦੂਏ ਤੇ ਹੋ ਜਾਣੀ ਜ਼ਮਾਨਤ।
ਕੋਈ ਬਕਾਇਦਾ ਉੱਪਰ ਚੜਿਆ ਹੁੰਦਾ ਉਹਦੇ।
ਇਹ ਇਦਾਂ ਹੋਈ ਆ ਜ਼ਮਾਨਤ ਆ ਜੀ। ਜੋ ਵੀ ਹੈ ਸਾਰਾ ਕੁਝ ਧੱਕਾ ਆ ਸਾਡੇ ਨਾਲ ਹੁੰਦਾ ਪਿਆ।
ਸੋ ਕੀ ਲੱਗਦਾ ਹੈ ਕਿ ਅਜਿਹੇ ਜਿਹੜੇ ਬੰਦੇ ਅਜਿਹੇ ਕੰਮ ਕਰਦੇ ਹੈਗੇ ਆ, ਉਹ ਜਿਹੜੇ ਸਹੀ ਇਨਸਾਨ ਹੈਗੇ ਉਹਨਾਂ ਨਾਲ ਖਿਲਵਾੜ ਕਰਦੇ ਹੈਗੇ, ਉਹਨਾਂ ਨੂੰ ਕਿਸੇ ਨਾ ਕਿਸੇ ਵੱਡੀ ਮੁਸੀਬਤ 'ਚ ਫਸਾ ਸਕਦੇ ਹੈਗੇ ਆ?
ਸਰ, ਹੋ ਸਕਦਾ ਕੱਲ੍ਹ ਨੂੰ ਕੋਈ ਮੈਟਰ ਕਰ ਦੇਵੇ, ਮਰਡਰ ਕਰ ਦੇਵੇ, ਫਸ ਗਏ ਅਸੀਂ। ਸਾਡੀ ਜ਼ਮਾਨਤ ਹੁਣ ਜਿੱਦਾਂ ਤਰੀਕੇ ਅਸੀਂ ਜਾਂਦੇ ਆ, ਸਾਨੂੰ ਜੱਜ ਸਾਹਿਬ ਨੇ ਤਾਂ ਇਹੀ ਦੇਖਣਾ ਵੀ ਮਨਜੀਤ ਸਿੰਘ, ਬਲਜੀਤ ਸਿੰਘ ਨੇ ਜ਼ਮਾਨਤ ਦਿੱਤੀ ਆ, ਪਰ ਸਾਨੂੰ ਤਾਂ ਪਤਾ ਹੀ ਨਹੀਂ।
ਜੀ।
ਦੇਖੋ, 2021 ਦੀ ਜ਼ਮਾਨਤ ਦਿੱਤੀ ਆ ਫਰਦ ਕਢਾ ਕੇ, ਅੱਜ 24 ਹੋ ਗਿਆ, 3 ਸਾਲ ਹੋ ਚਲੇ ਇਸ ਗੱਲ ਨੂੰ। ਸਾਨੂੰ ਤਾਂ ਪਤਾ ਨਹੀਂ, ਸਾਨੂੰ ਤਾਂ ਪਤਾ ਲੱਗਣਾ ਨਹੀਂ ਸੀ, ਨਾ ਸਾਨੂੰ ਸੰਮਣ ਆਉਂਦੇ। ਇਹ ਤਾਂ ਹਰੇਕ ਬੰਦੇ ਨਾਲ ਧੱਕਾ ਹੁੰਦਾ, ਤਕੜੇ ਨਾਲ ਵੀ ਹੋ ਸਕਦਾ, ਮਾੜੇ ਨਾਲ ਵੀ ਹੋ ਸਕਦਾ। ਅਸੀਂ ਤਾਂ ਬੈਠੇ ਬਿਠਾਏ ਫਸ ਗਏ। ਅਸੀਂ ਤਰੀਕੇ ਜਾਂਦੇ ਆ ਉੱਥੇ ਭੁੱਖੇ ਨੂੰ ਭਾਣੇ ਮਰਦੇ ਜਾ ਕੇ, ਕੋਈ ਸਾਡੀ ਸੁਣਵਾਈ ਉੱਥੇ ਹੋਵੇ ਤਾਂ ਫੇਰ ਹੀ ਆ।
ਇਸ ਬਾਬਤ ਤੁਹਾਡੇ ਪਿੰਡ ਵਾਲੇ ਤੇ ਪਰਿਵਾਰ ਵਾਲੇ ਦਾ ਕੀ ਕਹਿਣਾ ਹੈ?
ਸਾਡੇ ਪਿੰਡ ਵਾਲੇ ਜੀ ਵੀ ਦੇਖੋ, ਪਹਿਲੀ ਗੱਲ ਤਾਂ ਸਾਡੇ ਇਹ ਭੇਤ ਤੋਂ ਬਿਨਾਂ
ਪਿੰਡ ਦੇ ਮੋਹਤਬਰ ਜਿਹੜੇ ਹੈਗੇ ਉਹਨਾਂ ਨੂੰ ਦੱਸਿਆ ਹੋਊਗਾ।
ਮੋਹਤਬਰ ਸਾਡੇ ਸਰਪੰਚ ਸਾਹਿਬ ਵੀ ਪਹਿਲਾਂ ਨਵੇਂ ਸ਼ਹਿਰ ਤਰੀਕੇ 'ਚ ਆਏ, ਮੇਰੇ ਤੋਂ ਬਾਅਦ ਉਹਨਾਂ ਨੂੰ ਵੀ ਸੰਮਣ ਆਏ ਸੀ। ਉਹਨਾਂ ਨੇ ਵੈਰੀਫਾਈ ਨੇ, ਜੱਜ ਸਾਹਿਬ ਨੇ ਉਹਨਾਂ ਨੂੰ ਸੱਦਿਆ ਸੀ ਵੀ ਇਹ ਬੰਦੇ ਸੱਚ ਵਾ ਕਿ ਝੂਠ ਵਾ।
ਜੀ।
ਸਾਡੇ ਤੇ ਨਹੀਂ ਉਹਨਾਂ ਨੂੰ ਯਕੀਨ ਵਾ, ਚਲੋ ਬਣਦੀ ਵੀ ਆ ਕਾਰਵਾਈ ਵੀ ਝੂਠ ਬੋਲ ਸਕਦੇ ਬੰਦੇ।
ਸਰਪੰਚ ਸਾਹਿਬ ਨੇ ਕੀ ਬਿਆਨ ਦਿੱਤੇ ਸੀ?
ਸਰਪੰਚ ਸਾਹਿਬ ਨੇ ਵੀ ਇਹੀ ਕਿਹਾ ਵੀ ਇਹ ਜਾਅਲੀ ਆ, ਸਾਡੇ ਪਿੰਡ ਦੇ ਬੰਦੇ ਹੈ ਹੀ ਨਹੀਂ, ਜਿਹਨੀ ਫੋਟੋ ਆਧਾਰ ਕਾਰਡ ਜਾਅਲੀ ਬਣਾ ਕੇ ਲਾਇਓ।
ਓਕੇ।
ਹਾਂਜੀ।
ਸੋ ਤੁਹਾਡੇ ਪਰਿਵਾਰ ਵਾਲੇ ਦਾ ਕੀ ਕਹਿਣਾ ਹੈਗਾ ਜੇ ਵੀ ਕਿਉਂਕਿ ਜੇ ਇਸ ਚੀਜ਼ ਨੂੰ ਲੈ ਕੇ ਉਹ ਵੀ ਕਾਫੀ ਮੁਸੀਬਤ ਵਿੱਚ ਹੋਣੇ ਆ?
ਸਰ, ਕੱਲ੍ਹ ਦੇ ਟੈਨਸ਼ਨ 'ਚ ਪਏ ਆ ਵੀ ਸਾਡੀਆਂ ਫਰਦਾਂ ਕਢਾ ਕੇ ਕੌਣ ਆ। ਇਸੇ ਕਰਕੇ ਤਾਂ ਮੈਂ ਕੱਲ੍ਹ ਦੀ ਦੌੜ ਭੱਜ ਕੀਤੀ ਆ, ਤਹਿਸੀਲਦਾਰ ਸਾਹਿਬ ਨੂੰ ਚਿੱਠੀ ਦੇ ਕੇ ਆਇਆ ਵੀ ਸਾਡੀ ਫਰਦ ਤੇ ਕੌਣ ਕੌਣ ਕਰਾਈ ਜਾਂਦਾ, ਕੱਲ੍ਹ ਨੂੰ ਕੋਈ ਵੱਡੀ ਕੋਈ ਗੱਲਬਾਤ ਹੋਏ, ਅਸੀਂ ਤਾਂ ਬੈਠੇ ਬਿਠਾਏ ਫਸ ਗਏ।
ਤੁਸੀਂ ਇਹ ਚਿੱਠੀ ਦਿੱਤੀ ਤਹਿਸੀਲਦਾਰ ਸਾਹਿਬ ਨੂੰ, ਇਹ ਬਾਈ ਹੈਂਡ ਦਿੱਤੀ ਕਿ ਬਾਈ ਪੋਸਟ ਦਿੱਤੀ?
ਉਹਨਾਂ ਤੋਂ ਸਰ ਮਾਰਕ ਕਰਾ ਕੇ ਮੈਂ ਬਕਾਇਦਾ ਸੁਵਿਧਾ ਕੇਂਦਰ 'ਚ ਦੇ ਕੇ ਆਇਆ, ਜਿੱਥੇ ਫਰਦ ਕੇਂਦਰ ਆ ਉਹਨਾਂ ਨੂੰ ਵੀ ਦੇ ਕੇ ਆਇਆ ਮੈਂ ਵੀ ਇਹ ਕੋਈ ਵੀ ਦਿੱਤੀ ਨਾ ਜਾਵੇ ਕਿਸੇ ਨੂੰ ਫਰਦ ਮੈਥੋਂ ਛੁੱਟ, ਮੇਰੇ ਬ੍ਰਦਰ ਤੋਂ ਛੁੱਟ। ਹਾਂਜੀ।
Subscribe now and press the bell icon. Never miss an update.